ਜਿੱਥੇ ਇੱਕ ਪਾਸੇ ਉੱਨੀ ਸੌ ਚੁਰਾਸੀ ਘੱਲੂਘਾਰੇ ਦੇ ਦਿਹਾੜੇ ਦੇ ਦਿਨ ਚੱਲ ਰਹੇ ਨੇ, ਉੱਥੇ ਹੀ ਦੂਜੇ ਪਾਸੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਇੱਕ ਨੌਜਵਾਨ ਦੇ ਵੱਲੋਂ ਸ਼੍ਰੀ ਹਰਮੰਦਰ ਸਾਹਿਬ ਦੇ ਨਜ਼ਦੀਕੀ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਅੰਗ ਪਾੜੇ ਗਏ ਤੇ ਉਸ ਤੋਂ ਬਾਅਦ ਹੁਣ ਨੌਜਵਾਨ ਦਾ ਪਰਿਵਾਰ ਸਾਹਮਣੇ ਆਇਆ। ਪਰਿਵਾਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੇ ਲੜਕੇ ਦੀ ਦਿਮਾਗੀ ਹਾਲਤ ਸਹੀ ਨਹੀਂ ਹੈ, ਘਰ ਪਰਿਵਾਰ ਨਾਲ ਲੜਦਾ ਰਹਿੰਦਾ ਸੀ, ਘਰ ਵਿੱਚ ਵੀ ਪਾਠ ਕਾਫੀ ਜ਼ਿਆਦਾ ਭੰਨਤੋੜ ਕਰਦਾ ਸੀ, ਲੰਬੇ ਸਮੇਂ ਤੋਂ ਉਸਦੀ ਦਵਾਈ ਚੱਲ ਰਹੀ ਹੈ। ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਸੀ, ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਸੀ, ਪਰ ਹੁਣ ਪਰਿਵਾਰ ਦੇ ਵੱਲੋਂ ਕਈ ਵੱਡੇ ਖੁਲਾਸੇ ਇਸ ਨੌਜਵਾਨ ਦੇ ਬਾਰੇ ਵਿੱਚ ਕੀਤੇ ਜਾ ਰਹੇ ਨੇ।
ਇਹਦੇ ਬਾਰੇ ਬਹੁਤਾ ਦੱਸ ਨਹੀਂ।
ਹਾਂਜੀ, ਇਹ ਸਰ, ਕੀ ਨਾਮ ਹੈ ਜੀ, ਕਿੱਥੇ ਰਹਿੰਦੇ?
ਬਲਕਾਰ ਸਿੰਘ।
ਤੇ ਜਿਹੜੀ ਘਟਨਾ ਵਾਪਰੀ ਤੁਹਾਡੇ ਬੇਟੇ ਵੱਲੋਂ ਕੀਤੀ ਗਈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਮਾੜਾ ਹੋਇਆ ਵਾ, ਬਹੁਤ ਮਾ ਦੁਖੀ ਮਨ ਹੋਇਆ ਵਾ ਸਾਰੇ ਪਰਿਵਾਰ ਦੇ, ਮਾੜਾ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਹੋਣਾ ਨਹੀਂ ਚਾਹੀਦਾ।
ਹੂੰ। ਕਾਰਨ ਕੀ ਲੱਗ ਰਿਹਾ, ਕਿਉਂ ਕੀਤਾ ਗਿਆ?
ਨਿਲ ਦਿਮਾਗੀ ਤੌਰ ਤੇ ਨਿਲ, ਉਹਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ ਵਾਂ।
ਕਿੰਨੀ ਉਮਰ ਸੀ ਉਹਦੀ?
ਬੱਤੀ ਤੇਤੀ ਸਾਲ।
ਵਹਿ ਹੀ।
ਜਦੋਂ ਇਹੋ ਜਿਹਾ ਬੰਦਾ ਵਾ ਜਿਹੜਾ ਦਿਮਾਗੀ ਤੌਰ ਤੇ ਹੈ ਹੀ ਨਹੀਂ ਹੈ, ਜਿਹੜਾ ਆਪਣੇ ਆਪ ਜੋਗਾ ਨਹੀਂ ਹੈਗਾ, ਉਹਦਾ ਵਿਆਹ ਕਿੱਥੋਂ?
ਦਵਾਈ ਕਿੰਨੇ ਚਿਰ ਤੋਂ ਚੱਲਦੀ ਪਈ ਸੀ?
ਦਵਾਈ ਇਹਦੀ ਦੋ ਹਜ਼ਾਰ ਚੌਦਾਂ ਤੋਂ।
ਫਰਕ ਨਹੀਂ ਪਿਆ? ਘਰ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਉਸ?
ਆਹ ਤਾਂ ਕਦੀ ਕਦੀ ਤੇ ਮਾੜੀ ਮੋਟੀ ਦੋ- ਸ਼ਾਂਤ ਰਹਿੰਦਾ ਸੀ ਤੇ ਇਸ ਤਰ੍ਹਾਂ ਹੀ ਆ, ਜੇ ਉਹਨੂੰ ਮਤਲਬ ਜੇ ਤੇ ਉਹਨੂੰ ਡੱਕਦੇ ਆ ਨਾ ਤੇ ਫੇਰ ਲੜਾਈ ਝਗੜਾ ਹੁੰਦਾ ਸੀ।
ਹੂੰ। ਹੂੰ। ਹੂੰ।
ਪਾਣੀ ਪੂਣੀ ਡੋਲੀ ਜਾਣਾ, ਹੱਥ ਇੱਧਰ ਹੱਥ ਧੋਈ ਜਾਣੇ, ਸਾਰੀ ਸਾਰੀ ਦਿਹਾੜੀ ਫਲੱਸ਼ 'ਚ ਬੈਠ ਬੈਠੇ ਰਹਿਣਾ, ਉਹਨੇ ਸਾਨੂੰ ਅੰਦਰ ਨਹੀਂ ਵੜਨ ਦੇਣਾ, ਆਪ ਹੀ ਇਕੱਲੇ ਨੂੰ ਵੜਿਆ।
ਹੂੰ।
ਅਸੀਂ ਮੈਂ ਉਹਨੂੰ ਕਹਿਣਾ, ਪਰਿਵਾਰ ਨੂੰ ਕਿਹਾ ਵੀ ਇਹਨੂੰ ਨਾ ਛੇੜੋ, ਜਿਸ ਤਰ੍ਹਾਂ ਹੈਗਾ ਕਰੀ ਜਾਣ।
ਹੂੰ।
ਤੇ ਜਿਹੜਾ ਫਿਰ ਉਹਨੂੰ ਕਹਿੰਦਾ ਸੀ ਤੇ ਫਿਰ ਉਹ ਉਹਨੂੰ ਮਾਰ ਨਹੀਂ ਦਿੰਦਾ। ਤੇ ਮੇਰੇ ਵੱਸ ਦਾ ਰੋਗ ਨਹੀਂ ਵੀ ਮੈਂ ਇਹਨੂੰ ਇਕੱਲਾ ਫੜ ਕੇ ਤੇ ਹਸਪਤਾਲਾਂ 'ਚ ਲਈ ਫਿਰਾਂ, ਤੇ ਨਾ ਮੇਰੇ ਨਾਲ ਉਹ ਜਾਂਦਾ ਹੀ।
ਹੂੰ।
ਹਾਂਜੀ, ਬਾਕੀ ਸਾਰਾ ਪਰੇ- ਪਰੇਸ਼ਾਨ ਹੈ। ਤੇ ਮੈਂ ਇਹਨੂੰ ਇਹੋ ਦਵਾਈਆਂ ਲਿਆ ਲੂ ਕੇ ਕਿਸੇ ਤਰੀਕੇ ਨਾਲ, ਮੈਨੂੰ ਯੂਟਿਊਬ ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਇਹੋ ਜਿਹੇ ਬੰਦਿਆਂ ਨੂੰ ਆਹ ਦਵਾਈ ਦਿਓ, ਆਹ ਦਵਾਈ ਦਿਓ ਤੇ ਉਹਦੇ ਨਾਲ ਫਰਕ ਪਏਗਾ।
ਲੱਗਦਾ ਕਿ ਹੂੰ।
ਹੁਣ ਮੈਂ ਹੋਮਿਓਪੈਥਿਕ ਦੀ ਦਵਾਈ ਲਿਆਂਦੀ ਤੇ ਉਹ ਮਿੱਠੀ ਆ ਤੇ ਕੌੜੀ ਦਵਾਈ ਜੇ ਇਹਨੂੰ ਪਤਾ ਲੱਗਦਾ ਸਬਜ਼ੀ ਡੋਲ ਦਿੰਦਾ ਤੇ ਰੋਟੀਆਂ ਸੁੱਟ ਦਿੰਦਾ।
ਅਸੀਂ ਤੇ ਤੁਹਾਡੀ ਬੈਕਗ੍ਰਾਉਂਡ ਕੀ ਹੈਗੀ ਆ? ਤੁਸੀਂ ਪੂਰਾ ਪਰਿਵਾਰ ਕਿੰਨੇ ਗੁਰਸਿੱਖ ਹੋ?
ਹਾਂਜੀ।
ਪਰਿਵਾਰ ਹੀ ਪੂਰਾ ਗੁਰਸਿੱਖ, ਤੁਸੀਂ ਵੀ ਹੈੱਡ ਗ੍ਰੰਥੀ ਹੋ।
ਹਾਂਜੀ, ਪਾਠ ਮੈਂ ਪਾਠ ਪੂਜਾ ਕਰਦਾ ਵਾਂ। ਪਾਠ ਮੇਰੇ ਬੱਚਾ ਵੀ ਇੱਕ ਛੋਟਾ ਕੀਰਤਨ ਕਰਦਾ ਵਾ ਮੇਰੇ ਤੋਂ, ਜਿਹੜਾ ਇਹ ਤੋਂ ਇਹ ਤੋਂ ਵੱਡਾ, ਉਹ ਵੀ ਤਬਲਾ ਵਜਾਉਂਦਾ, ਉਹਨੇ ਤਬਲੇ ਦਾ ਸਿੱਖਿਆ ਵਾ।
ਹੂੰ।
ਸਾਰੇ ਪਾਠ ਪੂਜਾ ਕਰਨ ਵਾਲਾ ਸਾਰਾ ਪਰਿਵਾਰ ਹੀ ਸਾਡਾ, ਮੇਰੇ ਤੋਂ ਛੋਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਗਿਆ ਕਿ ਤੁਹਾਡੇ ਬੱਚੇ ਵੱਲੋਂ ਬੇਅਦਬੀ ਕੀਤੀ ਗਈ?
ਉਹ ਇੱਕ ਮੁੰਡਾ ਸੀ ਮੇਰਾ ਸੇਵਾਦਾਰ ਆ, ਉੱਥੇ ਦਰਬਾਰ ਸਾਹਿਬ ਲੱਗਾ ਸੀ ਤੇ ਉਹਨੇ ਪਛਾਣ ਲਿਆ ਵੀ ਉਹ ਫਲਾਨੇ ਦਾ ਲੜਕਾ ਵਾ ਤੇ ਉਹਨੂੰ ਜਾ ਕੇ ਦੱਸੋ।
ਹੂੰ।
ਉਹਨੇ ਮੈਨੂੰ ਦੱਸਿਆ।
ਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਮੈਂ ਕੋਈ ਅਜੇ ਸਵੇਰੇ ਮੈਨੂੰ ਇੱਕ ਆਇਆ ਸੀ ਮੁਲਾਜ਼ਮ ਅਫਸਰ ਤੇ ਉਹ ਮੇਰੇ ਕੋਲ ਆਧਾਰ ਕਾਰਡ ਮੰਗਦਾ ਸੀ, ਬਾਕੀ ਆਧਾਰ ਕਾਰਡ ਲੈ ਗਿਆ ਸੀ ਇਹਦਾ ਤੇ ਉਹ ਕੋਈ ਆਪਣੀ ਕਾਰਵਾਈ ਕਰਦੇ ਪਏ ਆ, ਕੋਈ ਪਤਾ
ਹੂੰ। ਹੂੰ। ਪਰ ਲੱਗਦਾ ਕਿ ਗੁਟਕਾ ਸਾਹਿਬ ਤੋਂ ਫੜ ਕੇ ਕਿਉਂ ਬੇਅਦਬੀ ਕੀਤੀ ਗਈ? ਲੱਗਦਾ ਕਿ ਕਿਸੇ ਦੇ ਇਸ਼ਾਰੇ ਤੇ ਕੀਤਾ ਜਾਂ ਕੀ ਇਹਦੀ ਕੀ ਮਨਸ਼ਾ ਕੀ ਇਹਦੀ?
ਨਹੀਂ, ਮੈਨੂੰ ਨਹੀਂ ਪਤਾ ਇਹ ਦਿਮਾਗੀ ਦਿਮਾਗੀ ਤੌਰ ਤੇ ਨਹੀਂ, ਸਾਰੇ ਸੂਏ ਵਾਲਾ ਨਹੀਂ ਹੈਗਾ ਬੰਦਾ, ਇਹ ਦਿਮਾਗੀ ਤੌਰ ਤੇ ਨਿਲ ਆ।
ਹੂੰ। ਜਾਂਚ ਹੋਣੀ ਚਾਹੀਦੀ ਹੈ?
ਹਾਂਜੀ।
ਜਾਂਚ ਹੋਣੀ ਚਾਹੀਦੀ ਵੈਸੇ ਵੀ?
ਜੋ ਇਹ ਜੋ ਕੀਤਾ ਇਹਨੇ ਆਪੇ ਕੀਤਾ, ਜੋ ਵੀ
ਹੂੰ।
ਇੱਕ ਹੀ ਰਾਤ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬਾਹਰ
ਕੀਤਾ ਹੋਊਗਾ ਇਹਨੇ ਆਪੇ ਕੀਤਾ। ਜੋ ਇਹ ਦਿਮਾਗ 'ਚ ਜੋ ਇਹਦੇ ਦਿਮਾਗ 'ਚ ਆਉਂਦਾ ਨਾ, ਉਹ ਹੀ ਕਰਦਾ।
ਹੂੰ।
ਇੱਕ ਨੌਜਵਾਨ ਵੱਲੋਂ
ਕੋਈ ਚੀਜ਼ ਆਉਂਦੀ ਹੈ ਨਾ ਤੇ
ਹੂੰ।
ਗੁਟਕਾ ਸਾਹਿਬ ਦੇ ਪਾੜ ਕੇ
ਇਹਨੇ ਉਹ ਕਰਨੀ ਹੈ।
ਕੀ ਲੱਗਦੇ ਤੁਸੀਂ ਬਿਲਕੁਲ?
ਗੁਰਪ੍ਰੀਤ ਸਿੰਘ ਨੇ ਔਰ ਜੇਕਰ
ਭੂਆ।
ਅੱਜ ਕੀਤਾ ਦੇਖ ਰਹੇ ਹੋ ਪੂਰੀ ਘਟਨਾ ਨੂੰ ਜੀ?
ਪਰਿਵਾਰ ਦਾ ਮਾਹੌਲ ਸੀ ਤਾਂ ਖੁਸ਼ੀਆਂ ਵਾਲਾ ਮਾਹੌਲ ਹੈ, ਪਰ ਨੌਜਵਾਨ ਵੱਲੋਂ ਜਿਹੜਾ ਬੇਅਦਬੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਬਹੁਤ ਮੰਦਭਾਗਾ ਹੈ।
ਬਹੁਤ ਮੰਦਭਾਗੀ ਘਟਨਾ, ਪਾਪ ਹੈ, ਘਟਨਾ ਨਹੀਂ ਪਾਪ ਹੈ।
ਆਖਿਰਕਾਰ ਕੀ ਗੱਲਬਾਤ, ਕੀ ਸੋਚ ਸੀ ਉਸ ਨੌਜਵਾਨ ਦੇ ਮਨ ਦੇ ਵਿੱਚ?
ਬਾਕੀ ਇਹੀ ਅਸੀਂ ਤੇ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਅਸੀਂ ਨਹੀਂ ਕਹਿੰਦੇ, ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਦਾ ਮੈਡੀਕਲ ਚੈੱਕ ਚੈੱਕ ਕੀਤਾ ਜਾਵੇ, ਉਹਦਾ ਬੈਕਗਰਾਉਂਡ ਚੈੱਕ ਕੀਤਾ ਜਾਵੇ, ਉਹਦਾ ਜੋ ਵੀ ਹੈ, ਜੇ ਉਹ ਉਹਨਾਂ ਨੂੰ ਲੱਗਦਾ ਕਿ ਸਟੇਬਲ ਇਹਨੇ ਜਾਣ ਕੇ ਕੀਤਾ,
ਗੁਰਪ੍ਰੀਤ ਸਿੰਘ ਦੇ ਮਨ ਦੇ ਵਿੱਚ ਕੀ ਸੋਚ ਆਈ ਦੁਬਾਰਾ? ਕੀ ਗੱਲਬਾਤ ਕੀ ਹੋਈ ਹੈ ਜਦੋਂ ਤੁਹਾਨੂੰ ਰਾਤੀ ਗੁਰਪ੍ਰੀਤ ਸਿੰਘ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਹੂੰ।
ਉਹ ਸਜ਼ਾ ਦਾ ਹੱਕਦਾਰ ਹੈ।
ਹੂੰ।
ਤੇ ਜੇ ਉਹ ਉਹਦੇ ਮੈਡੀਕਲ 'ਚ ਪਹਿਲਾਂ ਉਹਨੂੰ ਚੈੱਕ ਕਰ ਲੈਣ, ਜੋ ਵੀ ਹੋਏਗਾ ਅਸੀਂ ਉਹਨਾਂ ਦਾ ਸਾਥ ਦਿਆਂਗੇ। ਪਰ ਇਹ ਹੈ ਕਿ ਜੇ ਕਹੀਏ ਕਿ ਇਹ ਜਾਣ ਕੇ ਕੀਤਾ, ਉਹਨੇ ਜਾਣ ਕੇ ਨਹੀਂ ਕੀਤਾ। ਉਹ ਮੈਡੀਕਲ ਡਿਸਟਰਬ ਹੈ ਬਾਰਾਂ ਤੇਰਾਂ ਸਾਲ ਦਾ,
ਪਰ ਲੱਗਦਾ ਕਿ ਅੱਜ ਜ- ਜਿਹੜੇ ਦੌਰ ਚੱਲਦਾ ਪਿਆ ਚੁਰਾਸੀ ਦਾ, ਹਰਿਮੰਦਰ ਸਾਹਿਬ ਦੇ ਲਾਗੇ ਬੇਅਦਬੀ ਕੀਤੀ ਗਈ, ਇਸ ਚੀਜ਼ ਨੂੰ ਲੱਗਦਾ ਕਿ ਦੁੱਖ ਪਹੁੰਚਿਆ ਸਿੱਖ ਪੰਥ
ਬਹੁਤ ਜ਼ਿਆਦਾ, ਕਿਉਂਕਿ ਜਦੋਂ ਅਸੀਂ ਕਿਸੇ ਦੇ ਕੀਤੇ ਹੋਏ ਘਟਨਾ ਨੂੰ ਅਸੀਂ ਦੇਖਦੇ ਹੁੰਦੇ ਹਾਂ ਨਾ, ਤੇ ਸਾਨੂੰ ਬੜਾ ਦੁੱਖ ਹੁੰਦਾ।
ਹੂੰ।
ਅਸੀਂ ਕਹਿੰਦੇ ਨਹੀਂ ਕਿ ਜਾਣ ਕੇ ਕਰਦਾ।
ਹੂੰ।
ਇਹ ਦੇਖ ਕੇ ਲੋਕੀ ਵੀ ਕਹਿਣਗੇ ਕਿ ਜਾਣ ਕੇ ਕਰਦਾ, ਪਰ ਜਿਹੜੇ ਜਾਣਕਾਰ ਉਹਨੂੰ ਜਾਣਦੇ ਨੇ ਸਾਰੇ ਰਿਸ਼ਤੇਦਾਰ, ਗਲੀ ਮਹੱਲੇਦਾਰ, ਜੋ ਉੱਥੇ ਸੇਵਾਦਾਰ ਜਿਹੜੇ ਜਾਣਦੇ, ਉਹਨਾਂ ਨੂੰ ਪਤਾ ਹੈ ਕਿ ਮੈਂਟਲ ਆ, ਸਾਰੇ ਜਾਣਦੇ।
ਹੂੰ।
ਇਹ ਨਹੀਂ ਕਿ ਅਸੀਂ ਕਹਿੰਦੇ ਆ, ਜਾ ਕੇ ਤੁਸੀਂ ਮਹੱਲੇ 'ਚ ਕਿਸੇ ਨੂੰ ਪੁੱਛ ਸਕਦੇ ਹੋ, ਜਿਹੜੇ ਉੱਥੇ ਜਾਣਦੇ ਸੇਵਾਦਾਰ ਜਾਂ ਕੋਈ ਵੀ ਜਾਣ ਪਛਾਣ ਵਾਲੇ, ਉਹਨਾਂ ਨੂੰ ਪੁੱਛ ਸਕਦੇ।
ਗੁਰਪ੍ਰੀਤ ਸਿੰਘ ਦੀ ਘਰ ਦਾ ਘਰ ਦਾ ਮਾਹੌਲ ਕਿਵੇਂ?
ਸਾਨੂੰ ਪੁੱਛਣ ਦੀ ਲੋੜ ਹੀ ਨਹੀਂ। ਤੁਸੀਂ ਮਹੱਲੇ 'ਚ ਕਿਸੇ ਘਰ ਚਲ ਜਾਓ।
ਪਰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ ਹੈ, ਉਹਦੀ ਮੈਡੀਕਲ ਦੀ ਜਾਂਚ ਹੋਣੀ ਚਾਹੀਦੀ ਹੈ। ਸਾਨੂੰ ਪਰਿਵਾਰ ਨੂੰ ਪੁੱਛਣ ਦੀ ਨਹੀਂ ਲੋੜ।
ਹੂੰ।
ਮਹੱਲੇ 'ਚ ਆ ਜਾਓ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਰਿਸ਼ਤੇਦਾਰ ਨੂੰ ਪੁੱਛ ਲਓ ਜਾ ਕੇ, ਜਿਹਨੂੰ ਮਰਜ਼ੀ ਪੁੱਛ ਲਓ।
ਗੁਰਪ੍ਰੀਤ ਸਿੰਘ ਆਪ ਕੀ ਲੱਗਦਾ ਸੀ ਕਿ ਜਿਵੇਂ ਕਿ
ਪਰ ਪੂਰਾ ਪਰਿਵਾਰ ਤੇ ਗੁਰਸਿੱਖ ਹੈਗਾ ਜੀ?
ਹਾਂਜੀ, ਗੁਰਸਿੱਖ ਹੈ। ਦੋ ਬੱਚੇ ਕੀਰਤਨ ਕਰਦੇ ਰਹੇ ਆ, ਹੁਣ ਵੀ ਘਰ ਵੀ, ਹੁਣ ਤੇ
ਹੂੰ।
ਕਿੰਨਾ ਸਮਾਂ ਹੋ ਗਿਆ?
ਚਲੋ ਕੰਮ ਤੇ ਲੱਗ ਗਏ ਆ ਕਿ ਨਹੀਂ, ਜਿਹੋ ਜਿਹੇ ਹਾਲਾਤ ਹੈ, ਜਿਹੋ ਜਿਹੀ ਮਹਿੰਗਾਈ ਹੈ, ਨਹੀਂ ਚੱਲਦਾ ਸਰਕਲ ਕਈ ਵਾਰੀ।
ਹੂੰ।
ਤੇ ਉਹ ਇਹਦੇ ਨਾਲ ਇਹ ਵੀ ਕੀਰਤਨ ਕਰਦਾ ਸਿੱਖਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਮੈਂ ਵੀ ਨਾਲ ਜਾਇਆ ਕਰੂੰ, ਆਪਾਂ ਤਿੰਨਾਂ ਨੇ ਬਣਾ ਲਈ ਜੋੜੀ।
ਹੂੰ।
ਪਰ ਹੌਲੀ ਹੌਲੀ ਪਤਾ ਨਹੀਂ ਕੀ ਮਾੜਾ ਟਾਈਮ ਆਇਆ, ਇਹਦਾ ਜ਼ਿਆਦਾ ਮੈਂਟਲੀ ਹੋ ਗਿਆ। ਬਹੁਤ ਇਲਾਜ ਕਰਾਇਆ ਘਰ ਵਿੱਚ ਵੀ ਬੜੀ, ਕਈ ਵਾਰੀ ਆਪਣੇ ਪਿਓ ਦੇ ਵੀ ਹੱਥੀਂ ਪਿਆ, ਉਹਦੇ ਸਿਰ 'ਚ ਵੀ ਕਈ ਵਾਰੀ ਇਹਨੇ ਕੋਈ ਨਾ ਕੋਈ ਚੀਜ਼ ਜਿਹੜੀ ਆਉਂਦੀ ਸੀ ਮਾਰ ਦਿੰਦਾ ਸੀ, ਭੱਜੇ ਆਉਂਦੇ ਹਾਂ ਅਸੀਂ।
ਦਿਮਾਗੀ ਪਰੇਸ਼ਾਨੀ ਕਦੋਂ ਆਈ ਹੈ ਔਰ ਉਹਦਾ ਕੋਈ ਮੈਡੀਕਲ ਇਲਾਜ ਵੀ ਚੱਲ ਰਿਹਾ?
ਪਿੱਛੇ ਜੇ ਬਹੁਤ ਬਿਮਾਰ ਹੋ ਗਿਆ ਸੀ, ਇਹਦਾ ਗੁਰੂ ਨਾਨਕ ਹਸਪੀਟਲ ਇਲਾਜ ਵੀ ਚੱਲਿਆ, ਦੋ ਗ੍ਰਾਮ ਕਿ ਤਿੰਨ ਗ੍ਰਾਮ ਖੂਨ ਰਹਿ ਗਿਆ ਸੀ ਸਾਰਾ, ਖਾਣਾ ਪੀਣਾ ਵੀ ਛੱਡ ਗਿਆ ਸੀ।
ਪਹਿਲਾਂ ਲਾਇਆ,
ਇਹਨੇ ਤਾਂ ਇੱਥੋਂ ਤੱਕ ਕਹਿ ਤਾ ਸੀ ਭਰਾ ਮੇਰੇ ਨੇ ਕਿ ਜੇ ਨਹੀਂ ਇਹਨੇ ਠੀਕ ਹੋਣਾ ਤੇ ਫਿਰ
ਉਹ ਕੁੜੀ ਪਤਾ
ਹੂੰ।
ਪਰਮਾਤਮਾ ਭਲੀ ਕਰੇ।
ਨੂੰ ਕਿਹਾ
ਪਰ ਲੱਗਦਾ ਕਿ ਵੱਡਾ ਵੱਡਾ ਕਦਮ ਚੁੱਕ ਲਿਆ ਨੇ।
ਪਰ ਫੇਰ ਵੀ ਰਾਜ ਹੁਣ ਇਹ ਨਹੀਂ ਪਤਾ, ਇਹਨੂੰ ਤਾਂ ਘਰੋਂ ਘੱਟ ਹੀ ਜਾਣ ਦਿੰਦੇ ਸੀ ਕਿ ਮੁੜ ਕੇ ਲੱਭ ਕੇ ਲਿਆਉਣਾ ਪੈਂਦਾ ਸੀ।
ਬਾਅਦ।
ਕਈ ਵਾਰੀ ਦੋ ਦੋ ਦਿਨ ਘਰ ਨਹੀਂ ਮੁੜਦਾ ਹੁੰਦਾ। ਇਹਦਾ ਬੜਾ ਧਿਆਨ ਰੱਖਦੇ ਸੀ, ਕਹਿੰਦੇ ਰੋਟੀ ਪਾਣੀ ਖਾ ਲਿਆ ਵਾ ਤੇ ਆਪਣੇ ਲੋਕ ਕਹਿੰਦਾ ਕਿ ਮੈਂ ਬਾਥਰੂਮ ਬਾਥਰੂਮ ਆਇਆ ਕੀ ਆਇਆ, ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਸਾਢੇ ਅੱਠ, ਅੱਠ, ਸਾਢੇ ਅੱਠ, ਨੌ ਵਜੇ ਦੇ ਲਾਗੇ ਨਿਕਲ ਗਿਆ
ਘਰ ਦੇ ਵਿੱਚ ਕਿਵੇਂ ਰਹਿੰਦਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦਿਮਾਗੀ ਕੀਤੀ ਸੀ, ਘਰ ਦੇ ਵਿੱਚ ਨਾਲ ਵਿਹਾਰ ਵੀ ਜਿੱਦ ਕਰਦਾ ਸੀ, ਤਾਂ ਉਸ ਤੋਂ ਬਾਅਦ ਸਾਰਾ ਕੁਝ ਕਰਦਾ ਕੀ ਰਹਿੰਦਾ ਸੀ? ਜਿਵੇਂ ਕਿ
ਪਰ
ਘਰੋਂ।
ਤੁਸੀਂ ਦੱਸਿਆ ਕਿ ਘਰ ਦਾ ਮਾਹੌਲ
ਲੱਗਦਾ ਤੁਹਾਨੂੰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ?
ਜਾਂਚ ਹੋਣੀ ਚਾਹੀਦੀ।
ਵਾਲਾ ਸੀ।
ਉਹ।